ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਪੰਜਾਬੀ ਵਿਸ਼ੇ ਨਾਲ ਜੁੜੇ ਹੋਏ ਹਰ ਵਿਦਿਆਰਥੀ ਦਾ ਇਹ ਚੈਨਲ ਸਵਾਗਤ ਕਰਦਾ ਹੈ। ਸੋ ਪੰਜਾਬੀ ਵਿਆਕਰਨ ਦਾ ਅੱਜ ਵਿਸ਼ਾ ਕਿਰਿਆ ਆਪਾਂ ਡਿਟੇਲ ਵਿੱਚ ਪੜਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਹਰ ਤਰ੍ਹਾਂ ਦੀ ਜਾਣਕਾਰੀ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ ਤੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਵਿਆਕਰਨ ਦੇ ਨਾਲ ਜੁੜੇ ਹਰ ਤਰ੍ਹਾਂ ਦੇ ਵਿਸ਼ੇ ਨੂੰ ਤੁਸੀਂ ਇਸ ਚੈਨਲ ਰਾਹੀਂ ਸਮਝ ਸਕੋ। ਸੋ ਕਿਰਿਆ ਬਾਰੇ ਪੜ੍ਹਦੇ ਹਾਂ। ਕਿਰਿਆ, ਸਭ ਤੋਂ ਪਹਿਲਾਂ ਗੱਲ ਕਰਾਂ ਕਿਰਿਆ ਹੁੰਦੀ ਕੀ ਹੈ। ਕਿਰਿਆ ਕਿਸੇ ਕੰਮ ਦੇ ਹੋਣ ਬਾਰੇ, ਉਸਦੇ ਵਾਪਰਨ ਬਾਰੇ ਜਾਂ ਉਸਦੇ ਕੀਤੇ ਜਾਣ ਬਾਰੇ ਜਿਹੜੇ ਸ਼ਬਦ ਵਰਤੇ ਜਾਂਦੇ ਆ, ਉਸ ਨੂੰ ਵਿਆਕਰਨ ਦੇ ਵਿੱਚ ਕਿਰਿਆ ਕਿਹਾ ਜਾਂਦਾ ਹੈ। ਕਹਿਣ ਦਾ ਭਾਵ ਹੈ ਜੋ ਵੀ ਕੰਮ ਹੋ ਰਿਹਾ ਹੈ, ਹੋਣ ਜਾ ਰਿਹਾ ਹੈ ਜਾਂ ਹੋ ਚੁੱਕਾ ਹੈ, ਉਹਦੇ ਉਸ ਨੂੰ ਪੇਸ਼ ਕਰਨ ਲਈ ਜੋ ਸ਼ਬਦ ਵਰਤੇ ਜਾਂਦੇ ਆ ਉਹ ਕੀ ਹੈ? ਕਿਰਿਆ। ਕਿਰਿਆ ਦੀਆਂ ਦੋ ਕਿਸਮਾਂ ਹੁੰਦੀਆਂ ਨੇ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਅਕਰਮਕ ਕਿਰਿਆ ਤੋਂ ਭਾਵ ਕਰਮ ਰਹਿਤ। ਜਿਸ ਤਰ੍ਹਾਂ ਵਾਕ ਵਿੱਚ ਕਿਰਿਆ ਦਾ ਕਰਮ ਨਹੀਂ ਹੁੰਦਾ ਬਲਕਿ ਕੇਵਲ ਕਰਤਾ ਹੀ ਹੁੰਦਾ ਹੈ, ਜਿਸ ਨੂੰ ਅਕਰਮਕ ਕਿਰਿਆ ਕਿਹਾ ਜਾਂਦਾ ਹੈ। ਜਿਵੇਂ ਤੁਸੀਂ ਇਹਦੇ ਵਿੱਚ ਦੇਖ ਸਕਦੇ ਹੋ, ਰਮਨ ਸੁੱਤਾ ਹੈ, ਸੀਤਾ ਪੜ੍ਹਦੀ ਹੈ। ਇਸ ਦੇ ਵਿੱਚ ਬਿਲਕੁਲ ਕਰਮ ਜਿਹੜਾ ਨਹੀਂ ਹੈ, ਇਹਦੇ ਵਿੱਚ ਸਿਰਫ ਕਰਤਾ ਹੈ। ਜੇ ਤੁਸੀਂ ਇਸ ਤੋਂ ਅਲੱਗ ਤੋਂ ਵੀਡੀਓ ਤੁਹਾਨੂੰ ਬਣਾ ਕੇ ਉਹਦੇ ਵਿੱਚ ਵੀ ਸਮਝਾ ਦਿਉਂਗੀ ਕਿ ਕਰਤਾ ਜੋ ਕੰਮ ਕਰ ਰਿਹਾ, ਕਰਮ ਜਿਸ ਦੇ ਉੱਪਰ ਕੰਮ ਹੋ ਰਿਹਾ, ਕਿਰਿਆ ਜੋ ਉਹ ਜਿਸ ਸਿਚੁਏਸ਼ਨ ਦੇ ਵਿੱਚ, ਸਥਿਤੀ ਵਿੱਚ ਕੰਮ ਕਰ ਰਿਹਾ ਸੀ ਜਾਂ ਕਰ ਰਿਹਾ, ਮਤਲਬ ਕਿ ਵਰਤਮਾਨ 'ਚ ਕਰ ਰਿਹਾ ਸੀ ਜਾਂ ਪ੍ਰੈਜ਼ੈਂਟ ਹੈ, ਪਾਸਟ ਹੈ ਤੇ ਫਿਊਚਰ ਹੈ, ਉਹ ਆਪਾਂ ਕਿਰਿਆ ਦੇ ਵਿੱਚ ਲਵਾਂਗੇ। ਜਿਵੇਂ ਹੁਣ ਇਹਦੇ ਵਿੱਚ ਡਿਫਾਈਨ ਕਰ ਹੀ ਦਿੱਤਾ ਤੁਹਾਨੂੰ ਕਿ ਵਾਕਾਂ ਵਿੱਚ ਰਮਨ ਤੇ ਸੀਤਾ ਕੀ ਹੈ? ਕਰਤਾ ਹੈ, ਪਰ ਵਾਕ ਵਿੱਚ ਕੋਈ ਕਰਮ ਨਾ ਹੋਣ ਕਰਕੇ ਇਹਨਾਂ ਦੀ ਕਿਰਿਆਵਾਂ ਸੁੱਤਾ, ਸੁੱਤਾ, ਪੜ੍ਹਦੀ, ਇਹ ਕੀ ਹੈ? ਕਿਰਿਆ। ਇਹ ਕੀ ਹੈ? ਅਕਰਮਕ ਕਿਰਿਆ। ਜਦੋਂ ਤੁਹਾਨੂੰ ਉਹਦੇ ਵਿੱਚ ਕਰਮ ਨਹੀਂ ਹੋਊਗਾ ਤਾਂ ਉਹ ਕੀ ਹੈ? ਅਕਰਮਕ ਕਿਰਿਆ ਹੋਊਗੀ। ਅਕਰਮਕ ਕਿਰਿਆ ਦੇ ਅੱਗੇ ਦੋ ਹੋਰ ਰੂਪ ਹੈ, ਪੂਰਨ ਅਕਰਮਕ ਤੇ ਅਪੂਰਨ ਅਕਰਮਕ ਕਿਰਿਆ। ਪੂਰਨ ਅਕਰਮਕ ਕਿਰਿਆ ਕਿਹੜੀ ਹੁੰਦੀ ਹੈ? ਜਿਹੜੀ ਅਕਰਮਕ ਕਿਰਿਆ ਆਪਣੇ ਕਰਤਾ ਨਾਲ ਮਿਲ ਕੇ ਸਾਰਥਿਕ ਵਾਕ ਬਣਾਉਂਦੀ ਹੈ। ਜਿਵੇਂ ਬਲਜੀਤ ਸੌਂ ਗਿਆ, ਅਸ਼ੋਕ ਰੋਇਆ। ਇਹਨਾਂ ਵਾਕਾਂ ਵਿੱਚ ਬਲਜੀਤ ਤੇ ਅਸ਼ੋਕ ਕੀ ਹਨ? ਕਰਤਾ, ਕਿਉਂਕਿ ਉਹਨਾਂ ਦਾ ਜਿਹੜੇ ਮੇਨ ਕੀ ਆ, ਉਹਨਾਂ ਦੁਆਰਾ ਜਿਹੜਾ ਇਹ ਕੰਮ ਹੋ ਰਿਹਾ ਹੈ। ਸੌਂ ਗਿਆ ਤੇ ਰੋਇਆ ਅਕਰਮਕ ਕਿਰਿਆ, ਪਰੰਤੂ ਸਾਰਥਿਕ ਹੋਣ ਵਾਲਾ ਹੋਣ ਵਾਲਾ ਸਦਕਾ ਇਹ ਪੂਰਨ ਅਕਰਮਿਕ ਕਿਰਿਆਵਾਂ ਹਨ। ਤਾਂ ਪੂਰਨ ਕਿਹੜੀਆਂ ਨੇ? ਜਿਨ੍ਹਾਂ ਦੇ ਵਿੱਚ ਸਾਰਥਿਕ ਵਾਕ ਹੋਵੇ। ਹੁਣ ਆਪਾਂ ਅਪੂਰਨ ਅਕਰਮਕ ਕਿਰਿਆ, ਜਿਹੜੀ ਕਿਰਿਆ ਕਰਤਾ ਨਾਲ ਮਿਲ ਕੇ ਸਾਰਥਿਕ ਵਾਕ ਨਾ ਬਣਾ ਸਕੇ, ਜਿਵੇਂ ਬਲਕਾਰ ਗਿਆ ਹੈ। ਵਾਕ ਵਿੱਚ ਬਲਕਾਰ ਅਤੇ ਕਿਰਿਆ ਹੈ, ਪਰ ਵਾਕ ਵਿੱਚ ਪਤਾ ਨਹੀਂ ਲੱਗਿਆ ਕਿ ਬਲਕਾਰ ਕਿੱਥੇ ਗਿਆ। ਜਿਵੇਂ ਇੱਥੇ ਉਹਦੇ ਜਾਣ ਦਾ ਤਾਂ ਡਿਫਾਈਨ ਹੋ ਗਿਆ, ਪਰ ਆਪਾਂ ਨੂੰ ਉਹਦੇ ਪਿੱਛੇ ਇਹ ਨਹੀਂ ਪਤਾ ਉਹ ਕਿੱਥੇ ਗਿਆ। ਜਿਵੇਂ ਇੱਧਰ ਕੀ ਸੀ? ਬਲਜੀਤ ਸੌਂ ਗਿਆ, ਮਤਲਬ ਆਪਾਂ ਨੂੰ ਪਤਾ ਲੱਗ ਰਿਹਾ ਕਿ ਉਹ ਕੋਈ ਉਸ ਵੱਲੋਂ ਕੋਈ ਐਕਟੀਵਿਟੀ ਹੋ ਰਹੀ ਹੈ, ਮਤਲਬ ਕਿ ਸੌਣ ਦੀ, ਰੋਇਆ ਵੀ ਰੋਣ ਦੀ। ਤਾਂ ਇੱਥੇ ਆਪਾਂ ਨੂੰ ਅਰਥ ਹੈ ਜਿਹੜਾ ਸਾਫ਼ ਸਮਝ ਆ ਰਿਹਾ, ਇਸ ਕਰਕੇ ਇਹਨੂੰ ਆਪਾਂ ਸਾਰਥਿਕ ਕਵਾਂਗੇ। ਜਿਹੜੇ ਸਾਰਥਿਕ ਸ਼ਬਦ ਹੋਣਗੇ, ਉਹ ਕੀ ਹੈ? ਪੂਰਨ ਅਕਰਮਕ ਕਿਰਿਆ ਚ ਆ ਜਾਊਗਾ। ਜਿੱਥੇ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਕਿ ਉਹ ਕੰਮ ਹੋਇਆ ਜਾਂ ਕਿਵੇਂ ਹੋਇਆ, ਕਿ ਬਲਕਾਰ ਕਿੱਥੇ ਗਿਆ, ਤਾਂ ਇਹ ਕੀ ਹੈ? ਅਪੂਰਨ ਅਕਰਮਕ ਕਿਰਿਆ। ਨੈਕਸਟ ਆਪਾਂ ਪੜਾਂਗੇ ਸਕਰਮਕ ਕਿਰਿਆ ਕੀ ਹੁੰਦੀ ਹੈ। ਸਕਰਮਕ ਤੋਂ ਭਾਵ ਹੈ ਕਰਮ ਸਹਿਤ, ਅਤੇ ਇਸੇ ਕਾਰਨ ਜਿਸ ਵਾਕ ਵਿੱਚ ਕਿਰਿਆ ਦਾ ਕਰਮ ਹੋਵੇ, ਉਸ ਨੂੰ ਸਕਰਮਕ ਕਿਰਿਆ ਕਿਹਾ ਜਾਂਦਾ ਹੈ। ਕਿ ਪਹਿਲਾਂ ਜਿਹੜੀ ਅਕਰਮਕ ਕਿਰਿਆ ਸੀ, ਉੱਥੇ ਕਰਮ ਨਹੀਂ ਹੁੰਦਾ, ਤੇ ਸਕਰਮਕ ਕਿਰਿਆ ਦੇ ਵਿੱਚ ਕੀ ਹੈ? ਹੋਊਗਾ। ਮਤਲਬ ਕਿ ਤੁਸੀਂ ਜਿਵੇਂ ਹੁਣ ਜਤਿੰਦਰ ਖੇਡਦਾ ਹੈ ਤਾਂ ਅਕਰਮਕ ਕਿਰਿਆ ਬਣ ਜਾਣਾ ਸੀ, ਪਰ ਹੁਣ ਕਿਸ ਨਾਲ ਖੇਡ ਰਿਹਾ? ਹਾਕੀ। ਮਤਲਬ ਕਰਮ ਇੱਥੇ ਹੈਗਾ। ਹਾਕੀ ਕੀ ਹੈ? ਕਰਮ ਹੈ। ਤਾਂ ਹੁਣ ਕੀ ਬਣ ਗਿਆ ਇਹ? ਸਕਰਮਕ ਕਿਰਿਆ। ਜਤਿੰਦਰ ਹਾਕੀ ਖੇਡਦਾ ਹੈ। ਦੀਪਕ ਨਾਟਕ ਪੜ੍ਹਦਾ ਹੈ। ਨਾਟਕ ਕੀ ਹੈ? ਕਰਮ। ਦੀਪਕ ਕੀ ਹੈ? ਕਰਤਾ। ਖੇ ਪੜ੍ਹਦਾ ਹੈ ਕਿਰਿਆ। ਮਤਲਬ ਇਹਦੇ ਵਿੱਚ ਜਿਹਦੇ ਵਿੱਚ ਕਰਤਾ, ਕਰਮ ਤੇ ਕਿਰਿਆ ਹੋਊਗੀ, ਉਹ ਕੀ ਹੈ? ਸਕਰਮਕ ਕਿਰਿਆ ਹੈ। ਸਕਰਮਕ ਕਿਰਿਆ ਦੇ ਵੀ ਅੱਗੇ ਦੋ ਰੂਪ ਹੈ, ਪੂਰਨ ਤੇ ਅਪੂਰਨ। ਉਹੀ ਗੱਲ ਹੈ, ਜਿਹੜੀ ਸਕਰਮਕ ਕਿਰਿਆ ਆਪਣੇ ਨਾਲ ਕਰਤਾ ਦੇ ਕਰਮ ਨਾਲ ਮਿਲ ਕੇ ਜੇ ਸਾਰਥਿਕ ਵਾਕ ਬਣਾਉਂਦੇ ਆ ਤਾਂ ਪੂਰਨ ਕਿਰਿਆ। ਕਿ ਕਿਸਾਨਾਂ ਨੇ ਭੰਗੜਾ ਪਾਇਆ, ਮੁੰਡਿਆਂ ਨੇ ਪਰੇਡ ਕੀਤੀ, ਮਤਲਬ ਉਹਨਾਂ ਦੇ ਕੰਮ ਦਾ ਪਤਾ ਆਪਾਂ ਨੂੰ ਲੱਗ ਰਿਹਾ ਇਸ ਵਾਕ ਦੇ ਵਿੱਚ। ਜੇ ਇੱਥੇ ਕਿਰਿਆ ਕਰਤਾ ਤੇ ਕਰਮ ਦਾ ਪਤਾ ਲੱਗ ਰਿਹਾ ਵੀ ਉਹ ਕੀ ਕਰ ਰਹੇ ਨੇ, ਉਹਨਾਂ ਦੀ ਕਿਰਿਆ ਦੇ ਹੋਣ ਬਾਰੇ ਪਤਾ ਲੱਗ ਰਿਹਾ ਕਿ ਉਹਨਾਂ ਉਹ ਭੰਗੜਾ ਪਾ ਰਹੇ ਨੇ, ਉਹ ਪਰੇਡ ਕਰ ਰਹੇ ਨੇ, ਤਾਂ it means ਪੂਰਨ ਸਕਰਮਕ ਕਿਰਿਆ। ਅਪੂਰਨ ਸਕਰਮਕ ਕਿਰਿਆ ਕੀ ਹੋਊਗੀ? ਕਿ ਹਰਪਾਲ ਭੈਣ ਨੂੰ ਦੱਸਣ ਗਿਆ। ਹਰਪਾਲ ਕੀ ਹੈ ਇੱਥੇ? ਕਰਤਾ। ਭੈਣ ਕੀ ਹੈ? ਕਰਮ। ਨੂੰ ਦੱਸਣ ਗਿਆ। ਕੀ ਦੱਸਣ ਗਿਆ, ਇਸ ਬਾਰੇ ਸਸਪੈਂਸ ਹੈ, ਨਹੀਂ ਪਤਾ। ਮੰਤਰੀ ਨੇ ਰਿਸ਼ਤੇਦਾਰੀ ਨੂੰ ਰਿਸ਼ਤੇਦਾਰ ਨੂੰ ਬਣਾ ਦਿੱਤਾ। ਕੀ ਬਣਾ ਦਿੱਤਾ? ਮਤਲਬ ਇਹਦੇ ਵਿੱਚ ਵੀ ਸਸਪੈਂਸ ਹੈ। ਜਿੱਥੇ ਤੁਹਾਨੂੰ ਸਾਰਥਿਕ ਵਾਕ ਨਹੀਂ ਬਣ ਰਿਹਾ, ਅਰਥ ਦਾ ਤੋਂ ਗੱਲ ਨਹੀਂ ਪਤਾ ਲੱਗ ਰਹੀ ਹੋ ਕੀ ਰਿਹਾ, ਤਾਂ ਉਹ ਕੀ ਹੈ? ਅਪੂਰਨ ਸਕਰਮਕ ਕਿਰਿਆ। ਸੋ ਇਹ ਛੋਟਾ ਜਿਹਾ ਇੱਕ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਕਿਰਿਆ ਸਮਝ ਆ ਸਕੇ, ਕਿਉਂਕਿ ਇਹ ਇਹਦੇ ਵਿੱਚ ਦੋ ਹੀ ਕਿਸਮਾਂ ਨੇ। ਦੋ ਕਿਸਮਾਂ ਦੇ ਵਿੱਚ ਸਮਝਾਉਂਦੇ ਹੋਏ ਤੁਹਾਨੂੰ ਉਹਨਾਂ ਦੇ ਅੱਗੇ ਵੀ ਦੋ ਤਰ੍ਹਾਂ ਦੀਆਂ ਜਿਹੜੀਆਂ ਕਿਸਮਾਂ ਨੇ, ਅਕਰਮਕ ਤੇ ਸਕਰਮਕ, ਤੇ ਉਸ ਦੇ ਵਿੱਚ ਅੱਗੇ ਪੂਰਨ ਤੇ ਅਪੂਰਨ, ਜਿਹਦੇ ਵਿੱਚ ਕੋਈ ਇੱਕ ਦੇ ਵਿੱਚ ਜਿਹੜੇ ਅਕਰਮਕ ਦੇ ਵਿੱਚ ਸਾ ਸਾਰਥਿਕ ਜਿਹੜੇ ਸ਼ਬਦ ਆ ਉਹ ਨਹੀਂ ਬਣਦੇ, ਜਿੱਥੇ ਬਣਦੇ ਆ ਉਹ ਕੀ ਹੈ? ਸਕਰਮਕ ਕਿਰਿਆ। ਸੋ ਕਿਰਿਆ ਦੇ ਨਾਲ ਸੰਬੰਧਿਤ ਪੂਰੀ ਹੋਪ ਹੈ ਤੁਹਾਨੂੰ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਹੋਏਗੀ। ਸੋ ਇਸ ਤਰ੍ਹਾਂ ਵਿਆਕਰਨ ਤੇ ਹੋਰ ਪੰਜਾਬੀ ਵਿਸ਼ੇ ਨਾਲ ਜੁੜੀਆਂ ਹੋਈਆਂ ਇੰਪੋਰਟੈਂਟ ਵੀਡੀਓ ਤੁਹਾਨੂੰ ਇਸ ਚੈਨਲ ਤੇ ਪ੍ਰਾਪਤ ਹੁੰਦੀਆਂ ਰਹਿਣਗੀਆਂ। ਸੋ ਹਰ ਤਰ੍ਹਾਂ ਦੀ ਤਿਆਰੀ ਕਰ ਰਹੇ ਵਿਦਿਆਰਥੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਧੰਨਵਾਦ ਜੀ।